मैं खत्म हो गई।
खत्म हो गई।
मर गए।
मैं खत्म हो गया।
ਨਹੀਂ, ਆਪਾਂ ਬੈਠ ਮੈਂ ਬੈਠਾ ਯਾਰ।
चला गया।
गरम चला गया।
चला गया, मम्मी चल गई।
ਅੱਗ ਲੱਗੀ ਹੈ, ਬਹੁਤ ਭਿਅੰਕਰ ਅੱਗ ਲੱਗੀ ਹੈ। ਸਾਰਾ ਮਹੱਲਾ ਇਸ ਟਾਈਮ ਤਰਾਹ ਤਰਾਹ ਹੋਇਆ ਫਿਰਦਾ ਬਹੁਤ।
ਇਹ ਨੌ ਦਸ ਮੈਂਬਰ ਸੀਗੇ। ਹਾਂ, ਨਹੀਂ ਜੀ, ਦੋ ਦੀ ਡੈਥ ਹੋ ਗਈ। ਉਹਨਾਂ ਦੇ ਦੋ ਬੇਟੇ ਆ, ਉਹਨਾਂ ਦੇ ਇੱਕ ਅ, ਬੇਟੇ ਦੇ ਬੇਟੇ ਦੀ ਡੈਥ ਹੋ ਗਈ। ਉਹ ਬੜੀ ਮੁਸ਼ਕਿਲ ਨਾਲ ਬਚਾਏ ਸੀ, ਲੈ ਆਏ ਸੀ ਬਾਹਰ।
ਬਾਕੀ ਮੈਂਬਰ ਠੀਕ ਹੈ?
ਬਾਕੀ ਮੈਂਬਰ ਠੀਕ ਹੈ। ਉਹ ਨਹੀਂ, ਉਹ ਸਭ ਘਰ ਹੈ, ਇੱਕ ਹਸਪੀਟਲ ਹੈ, ਇੱਕ ਹਸਪੀਟਲ ਹੈ।
ਤੇ ਫੈਮਿਲੀ ਮੈਂਬਰ ਸਾਰੇ ਅੰਦਰ ਹੀ ਸੀਗੇ, ਦਸ ਗਿਆਰਾਂ ਬੰਦੇ ਆ ਇਹਨਾਂ ਫੈਮਿਲੀ 'ਚ। ਸਿਰਫ ਇੱਕ ਉਹਨਾਂ ਦੇ ਫਾਦਰ ਸਾਹਿਬ ਸੀ, ਉਹ ਨੀਚੇ ਸੀਗੇ, ਉਹਨਾਂ ਨੂੰ ਬਾਹਰ ਨਿਕਲ ਜਦੋਂ ਪਤਾ ਲੱਗਿਆ ਬਾਹਰ ਆਏ ਹੈਗੇ ਆ। ਉਸੇ ਸਾਰੇ ਨੇ ਅੰਦਰ ਹੀ ਅੰਦਰ ਹੀ ਸੀਗੇ।
ਨੁਕਸਾਨ ਤਾਂ ਸਾਰਾ ਜਲ ਗਿਆ ਜੀ, ਸਾਰਾ ਜਲ ਗਿਆ। ਔਰ ਇਹ ਲੁਧਿਆਣੇ ਦੇ ਅੰਦਰ ਲਗਾਤਾਰ ਚੌਥੀ ਪੰਜਵੀਂ ਘਟਨਾ ਹੈ। ਕਾਰਨ ਇਹ ਹੈਗਾ ਕਿ ਜਿਹੜਾ ਬਿਜਲੀ ਡਿਪਾਰਟਮੈਂਟ ਹੈ, ਉਹਨਾਂ ਦੀ ਲਾਈਟ ਦਾ ਸਿਸਟਮ ਹੀ ਠੀਕ ਨਹੀਂ ਹੈਗਾ।
ਨੁਕਸਾਨ ਤਾਂ ਅੱਗ ਬੁਝੀ ਤੋਂ ਬਾਅਦ ਪਤਾ ਲੱਗੂ। ਹੈ ਤਾਂ ਗਰਾਊਂਡ ਫਲੋਰ ਹੀ ਜਿਹੜਾ ਇਹਨਾਂ ਦਾ ਫੈਕਟਰੀ ਚੱਲਦੀ ਹੈ, ਉਹਦਾ ਜਿਹੜਾ ਇੱਥੇ ਸਮਾਨ ਪਿਆ ਹੈਗਾ, ਉਹਦਾ ਸਾਰੇ ਦਾ ਲਗਭਗ ਨੁਕਸਾਨ ਹੈਗਾ ਹੀ ਹੈ ਜੀ।
मैं खत्म हो गई।
खत्म हो गई।
मर गए।
मैं खत्म हो गया।
ਨਹੀਂ, ਆਪਾਂ ਬੈਠ ਮੈਂ ਬੈਠਾ ਯਾਰ।
चला गया।
गरम चला गया।
चला गया, मम्मी चल गई।
दोनों चले गए।
दोनों चल गए, बर्बाद हो गए ਸੀ।
मर गए, सब चले गए।
दोनों चल गए।
मैं नहीं गया तो पता नहीं और कुछ
गर्व है।
कुछ ठीक नहीं है।
कौन ठीक है?
कोई नहीं है।
कितना ठीक है? जाके आओ हॉस्पिटल।
नहीं है यार।
ਇਹ ਭਾਰਤ ਨਗਰ ਤਿੰਨ ਨੰਬਰ ਗਲੀ, ਪੈਟਰੋਲ ਪੰਪ ਦੇ ਨਾਲ ਨਾ। ਸਾਢੇ ਅੱਠ ਪੌਣੇ ਦਾ ਟਾਈਮ ਸੀਗਾ ਸਵੇਰ ਦੇ ਨਾ। ਤੇ ਫੈਮਿਲੀ ਮੈਂਬਰ ਸਾਰੇ ਅੰਦਰ ਹੀ ਸੀਗੇ, ਦਸ ਗਿਆਰਾਂ ਬੰਦੇ ਆ ਇਹਨਾਂ ਫੈਮਿਲੀ 'ਚ। ਸਿਰਫ ਇੱਕ ਉਹਨਾਂ ਦੇ ਫਾਦਰ ਸਾਹਿਬ ਸੀ, ਉਹ ਨੀਚੇ ਸੀਗੇ, ਉਹਨਾਂ ਨੂੰ ਬਾਹਰ ਨਿਕਲ ਜਦੋਂ ਪਤਾ ਲੱਗਿਆ ਬਾਹਰ ਆਏ ਹੈਗੇ ਆ। ਉਸੇ ਸਾਰੇ ਨੇ ਅੰਦਰ ਹੀ ਅੰਦਰ ਹੀ ਸੀਗੇ।
ਹੁਣ ਸਾਰੇ ਬਾਹਰ ਆ ਗਏ ਆ?
ਹਾਂਜੀ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਲੈ ਆਏ ਹੈਗੇ ਆ। ਅਬ ਦੋ ਜਣੇ ਤਾਂ ਹਸਪੀਟਲ ਲੈ ਕੇ ਗਏ ਨੇ, ਮਦਰ ਮਦਰ ਇਨ ਲਾ ਲੈ ਕੇ ਗਏ ਨੇ, ਉਹਨਾਂ ਦਾ ਇੱਕ ਬੇਟਾ ਹੈ ਛੋਟਾ। ਅਜੇ ਨਹੀਂ ਪਤਾ ਲੱਗਿਆ, ਉਹ ਹੁਣ ਪਤਾ ਲੱਗੂਗਾ, ਦੇਖੋ ਫੇਰ ਹੀ ਪਤਾ।
ਫਾਇਰ ਬ੍ਰਿਗੇਡ ਦੀ ਗੱਲ ਕਰ ਲਈਏ?
ਫਾਇਰ ਬ੍ਰਿਗੇਡ ਪਤਾ ਥੋੜੀ ਲੇਟ ਆਈ ਹੈ, ਕਾਫੀ ਲੇਟ ਹੋ ਗਈ ਸੀ, ਕਾਫੀ ਦੇਰ ਹੋ ਗਈ ਸੀ ਉਹਨਾਂ ਨੂੰ ਕਹਿੰਦੇ ਪਏ। ਦਸ ਬਾਰਾਂ ਕੇ ਬੰਦੇ ਤਾਂ ਹੈਗੇ ਹੀ ਹੈ ਨਾ। ਹਾਂਜੀ।
ਇਹ ਨੌ ਦਸ ਮੈਂਬਰ ਸੀਗੇ। ਹਾਂ, ਨਹੀਂ ਜੀ, ਦੋ ਦੀ ਡੈਥ ਹੋ ਗਈ। ਉਹਨਾਂ ਦੇ ਦੋ ਬੇਟੇ ਆ, ਉਹਨਾਂ ਦੇ ਇੱਕ ਅ, ਬੇਟੇ ਦੇ ਬੇਟੇ ਦੀ ਡੈਥ ਹੋ ਗਈ ਤੇ ਮਦਰ ਦੀ ਡੈਥ ਹੋ ਗਈ ਆ। ਹਾਂਜੀ, ਉਹ ਬੜੀ ਮੁਸ਼ਕਿਲ ਨਾਲ ਬਚਾਏ ਸੀ, ਲੈ ਆਏ ਸੀ ਬਾਹਰ।
ਬਾਕੀ ਮੈਂਬਰ ਠੀਕ ਹੈ?
ਬਾਕੀ ਮੈਂਬਰ ਠੀਕ ਹੈ। ਉਹ ਨਹੀਂ, ਉਹ ਸਭ ਘਰ ਹੈ, ਇੱਕ ਹਸਪੀਟਲ ਹੈ, ਇੱਕ ਹਸਪੀਟਲ ਹੈ।
ਉਹ ਭਾਜੀ ਸਵੇਰੇ ਮਹੱਲੇ ਵਾਲਿਆਂ ਨੂੰ ਫੋਨ ਆਇਆ, ਇਹ ਭਾਣਾ ਹੀ ਵਰਤ ਗਿਆ।
ਮਹੱਲੇ ਚੋਂ ਭਰਾ ਆਪਣੇ ਆ ਜਿਨ੍ਹਾਂ ਦੇ ਘਰੇ ਲੱਗੀ ਹੈ ਵੀ ਚਲੋ ਆਪਣੇ ਮਿੱਤਰ ਭਰਾ ਹੀ ਨੇ। ਫਿਰ ਇਲਾਕਾ ਚੋਂ ਦੋ ਚਾਰ ਸ਼ਿਵਾ ਭਰਾ ਖੜਾ, ਅਹ ਅਰੋੜਾ ਜੀ ਖੜੇ ਆ, ਹੋਰ ਇੱਥੇ ਬਾਊ ਜੀ ਖੜੇ ਨੇ। ਫੋਨ ਆਇਆ ਕਿ ਭਾਜੀ ਅੱਗ ਲੱਗ ਗਈ, ਇਮੀਡੀਏਟਲੀ ਨੂੰ ਕਾਬੂ ਕਰਨ ਵਾਸਤੇ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਗਿਆ ਕਿ ਭਾਜੀ ਇੱਥੇ ਫਟਾਫਟ ਭੇਜੋ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਨੂੰ ਕਾਫੀ ਕਾਬੂ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਤਕਰੀਬਨ ਦਸ ਤੋਂ ਬਾਰਾਂ ਮੈਂਬਰ ਹੋਣਗੇ, ਸਾਰੇ ਮੈਂਬਰ ਬਾਹਰ ਸੀ। ਇੱਕ ਬੱਚਾ ਅਠਾਰਾਂ ਤੋਂ, ਜਿਹਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸ ਰਹੇ, ਇੱਕ ਮਾਤਾ ਜੀ ਸੁਧਾ ਰਾਣੀ ਉਹਨਾਂ ਦਾ ਅਹ, ਸੀਗਾ ਅਹ, ਨਾਮ, ਉਹ ਅੰਦਰ ਸੀਗੇ। ਅਹ, ਇਹਨਾਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ। ਅੱਗ ਲੱਗੀ ਹੈ, ਬਹੁਤ ਭਿਅੰਕਰ ਅੱਗ ਲੱਗੀ ਹੈ। ਸਾਰਾ ਮਹੱਲਾ ਇਸ ਟਾਈਮ ਤਰਾਹ ਤਰਾਹ ਹੋਇਆ ਫਿਰਦਾ। ਬਹੁਤ ਇਹ ਭਾਣਾ ਵਰਤ ਗਿਆ ਜੋ ਕਿ ਮਤਲਬ ਬਹੁਤ ਨੁਕਸਾਨ ਹੋਇਆ ਇਹਦੇ ਵਿੱਚ ਸਾਡਾ।
ਸਰ, ਉਹ ਕਿਹੜੀ ਜਗ੍ਹਾ ਵਾ ਜਿੱਥੇ ਅੱਗ ਲੱਗੀ ਆ?
ਇਹ ਭਾਰਤ ਨਗਰ ਅਹ, ਪੈਟਰੋਲ ਪੰਪ ਦੇ ਨਾਲ ਵਾਲੀ ਗਲੀ ਪੈਂਦੀ ਹੈ। ਔਰ ਬਾਕੀ ਗੱਲ ਜਿਵੇਂ ਜਿਵੇਂ ਸਾਨੂੰ ਲੋੜ ਸੀ ਸਾਰੀ ਚੀਜ਼ ਜੋ ਜੋ ਗੱਲ ਹੈ ਮੇਰੀ, ਇਹ ਮੇਰੇ ਖਿਆਲ ਹੈ ਸਵੇਰੇ ਸਾਢੇ ਕੁ ਅੱਠ ਪੌਣੇ ਨੌ ਵਜੇ ਦਾ ਟਾਈਮ ਹੋਣਾ ਜਦੋਂ ਅੱਗ ਲੱਗੀ ਹੈ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਅੱਗ ਲੱਗੀ?
ਤੇ ਸਾਰੀ ਚੀਜ਼ ਮੰਤਰੀ ਸਾਹਿਬ ਦੇ ਨਾਲ ਦੀ ਨਾਲ ਮੈਂ ਨੌਲੇਜ ਲਿਆ ਰਿਹਾ, ਜੋ ਜੋ ਕੁਝ ਹੋ ਰਿਹਾ ਉਹਨਾਂ ਦੀ ਨੌਲੇਜ ਹੈ। ਪਰਿਵਾਰ ਨੂੰ ਕਿਸੇ ਚੀਜ਼ ਦੀ ਕਿਤੇ ਵੀ ਲੋੜ ਪਊਗੀ, ਅਸੀਂ ਨਾਲ ਹਿੱਕ ਨਾਲ ਹਿੱਕ ਜੋੜ ਕੇ ਖੜੇ ਹਾਂ।
ਸਰ, ਜੇ ਹੁਣ ਗੱਲ ਕਰ ਜੇ ਆ ਗੱਲ ਕਰ ਲਈਏ ਵੀ ਅੱਗ ਹੁਣ ਬੁਝ ਗਈ ਆ, ਕਾਬੂ ਕਾਬੂ ਪਾ ਲਿਆ ਗਿਆ?
ਜੋ ਭਾਣਾ ਵਰਤਿਆ ਗਿਆ, ਕਾਫੀ ਹੱਦ ਤੱਕ ਕਾਬੂ ਹੋ ਗਿਆ, ਬਟ ਜਿਹੜੀ ਇਹ ਜਿਵੇਂ ਕਹਿੰਦੇ ਨਾ ਔਣ ਵਗੈਰਾ ਜੋ ਜਿਹੜੇ ਫਾਇਰ ਜਿਹੜੇ ਕੰਟਰੋਲ ਕਰ ਰਹੇ ਆ, ਉਹਨਾਂ ਵੱਲ ਪਤਾ ਲੱਗਿਆ ਉਹਦੀ ਸਿਰਫ ਭਾਫ ਉੱਡ ਰਹੀ ਹੈ। ਬਾਕੀ ਤੁਹਾਨੂੰ ਪਤਾ ਜਿਹੜੀ ਉੱਨ ਦੀ ਜਿਹੜੀ ਅੱਗ ਹੁੰਦੀ ਹੈ ਉਹ ਮਾੜੇ ਜਿਹੇ ਝੰਗਾੜੇ ਨਾਲ ਦੁਬਾਰੇ ਲੱਗ ਜਾਂਦੀ ਹੈ, ਪਰ ਹਜੇ ਤੱਕ ਕਾਫੀ ਹੱਦ ਤੱਕ ਕੰਟਰੋਲ 'ਚ ਹੈ।
ਸਰ, ਜੇ ਜਾਨੀ ਨੁਕਸਾਨ ਦੀ ਗੱਲ ਕਰੀਏ?
ਕੋਈ ਹਾਲੇ ਤੱਕ ਹੋਇਆ ਨਹੀਂ। ਜਿਹੜੇ ਇੱਕ ਬੇਟਾ ਇਹਨਾਂ ਦਾ ਸੀਰੀਅਸ, ਉਹਨੂੰ ਪੰਪਿੰਗ ਦੇ ਰਹੇ ਕਰ ਰਹੇ ਸੈਟ। ਇੱਕ ਇਹਨਾਂ ਦੀ ਮਾਤਾ ਜੀ ਹੈ, ਉਹ ਵੀ ਹਸਪੀਟਲ ਦੋਨੇ। ਇੱਕ ਇਹਨਾਂ ਦਾ ਬੇਟਾ ਮੇਰਾ ਖਿਆਲ ਅਠਾਰਾਂ ਤੋਂ ਵੀਹ ਸਾਲ ਦਾ ਬੇਟਾ ਵਾ ਤੇ ਜਿਹੜੀ ਆਂਟੀ ਹੈ ਮੇਰੇ ਮੇਰੇ ਹਿਸਾਬ ਨਾਲ ਸੱਤਰ ਅਬਵ, ਸੱਤਰ ਪਲੱਸ ਅਬਵ ਹੋਣਗੇ ਉਹ। ਉਹ ਹਜੇ ਸੀਰੀਅਸ ਨੇ, ਕੋਈ ਐਸੀ
ਸਰ, ਅੱਗ ਦਾ ਕਾਰਨ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ?
ਉਹ ਹਜੇ ਕੋਈ ਪਤਾ ਨਹੀਂ ਲੱਗਿਆ। ਬਾਕੀ ਜਿਹੜੇ ਫਾਇਰ ਬ੍ਰਿਗੇਡ ਦੀ ਮੇਨ ਸਾਰੀ ਟੀਮ ਇੱਥੇ ਖੜੇ ਆ, ਉਹਨਾਂ ਦੇ ਜਿਹੜੇ ਸੀਨੀਅਰ ਨੇ ਉਹ ਪਤਾ ਕਰਾ ਰਹੇ ਇਹਦੇ ਬਾਰੇ ਕੀ ਹੈ ਤੇ ਉਹ ਜਲਦੀ ਤੋਂ ਜਲਦੀ ਪਤਾ ਲੱਗ ਜੂਗਾ। ਬੜੇ ਬਹੁਤ ਵੱਡਾ ਭਾਣਾ ਵਰਤਿਆ ਗਿਆ ਜੋ ਕਿ ਮਤਲਬ ਇਹ ਚੀਜ਼ ਭੁੱਲ ਨਹੀਂ ਸਕਦੇ। ਸਾਰੇ ਮਹੱਲੇ 'ਚ ਬਹੁਤ ਮਤਲਬ ਸਾਰਾ ਮਹੱਲਾ ਇਸ ਟਾਈਮ ਸਵੇਰ ਮਹੱਲੇ ਵਾਲੇ ਵੀ ਨਾਲ ਇੱਕ ਨਾ ਇੱਕ ਜੁੜ ਕੇ ਨਾਲ ਖੜੇ ਆ ਸਾਰੇ।
ਮਹੱਲੇ ਵਾਲਿਆਂ ਨੂੰ ਪੂਰਾ ਸਹਿਯੋਗ ਮਿਲ ਰਿਹਾ?
ਮਹੱਲੇ ਵਾਲਿਆਂ ਦਾ ਸਹਿਯੋਗ ਹੈ, ਸਾਡੇ ਵੱਲੋਂ ਪੂਰਾ ਸਹਿਯੋਗ ਹੈ। ਮਹੱਲੇ ਨੂੰ, ਇਲਾਕੇ ਨੂੰ ਕਿਤੇ ਲੋੜ ਹੈ, ਮੈਂ ਆਪ ਦੇ ਵੱਲੋਂ, ਆਪਦੀ ਪਾਰਟੀ ਵੱਲੋਂ, ਆਪਦੇ ਮੰਤਰੀ ਸਾਹਿਬ ਦੇ ਨਾਲ ਨਾਲ ਸਾਰੀ ਗੱਲ ਨੌਲੇਜ ਚ ਲੈ ਰਿਹਾ। ਕਿਤੇ ਸਾਨੂੰ ਫਾਇਰ ਬ੍ਰਿਗੇਡ ਦੀ ਲੋੜ ਆ, ਉਹ ਮੰਗਾਈ ਹੈ। ਐਂਬੂਲੈਂਸ ਦੀ ਲੋੜ ਆ, ਉਹ ਆ। ਆਕਸੀਜਨ ਦੇ ਸਿਲੰਡਰ ਚਾਹੀਦੇ ਸੀ, ਉਹ ਆਏ ਹੈ। ਪੁਲਿਸ ਹੈਲਪ ਨਾਲ ਮਿਲ ਰਹੀ ਹੈ, ਹਰੇਕ ਪਾਸਿਓਂ ਨਾਲ ਸਾਨੂੰ ਹੈਲਪ ਮਿਲ ਰਹੀ ਹੈ। ਔਰ ਜਿੱਥੇ ਪਰਿਵਾਰ ਨੂੰ ਜਿੱਥੇ ਲੋੜ ਪਊਗੀ ਨਾਲ ਖੜਨ ਦੀ, ਹਿੱਕ ਨਾਲ ਨਾਲ ਖੜੇ ਆ ਜਿੱਥੇ ਮਰਜ਼ੀ ਹੈ। ਜੇ ਪਰਿਵਾਰ ਸੁੱਖ ਨਾਲ ਸਾਡੇ ਨਾਲ ਖੜਦਾ, ਅਸੀਂ ਪਰਿਵਾਰ ਨਾਲ ਸੁੱਖ ਨਾਲ ਖੜਦੇ ਹਾਂ ਔਰ ਸਾਡਾ ਹੀ ਫਰਜ਼ ਬਣਦਾ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵੀ ਨਾਲ ਖੜਨ ਔਰ ਅਸੀਂ ਇੱਕ ਟੋਕੇ ਖੜੇ ਹਾਂ।
ਨੀਅਰ ਅਬਾਊਟ ਦਸ ਸੀਗੇ ਘਰ ਦੇ ਮੈਂਬਰ ਉਹ, ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀਗੇ, ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ 'ਚ ਹੈ, ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ, ਧੂੰਆਂ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ ਤੇ ਸੁਣਨ ਵਿੱਚ ਆ ਰਿਹਾ ਕਿ ਕੁਝ ਮਾੜੀ ਖਬਰ ਹੈ ਜੀ।
ਅੱਛਾ, ਕੀ ਕਿਸ ਚੀਜ਼ ਦਾ ਘਰ ਸੀਗਾ ਇਹ? ਇਹ ਰੈਜ਼ੀਡੈਂਸ਼ੀਅਲ ਹੈ ਜਾਂ ਕਮਰਸ਼ੀਅਲ ਹੈ ਜਾਂ ਕਿੱਦਾਂ? ਹੌਜ਼ਰੀ ਦਾ ਸਮਾਨ ਕਾਫੀ ਪਿਆ ਅੰਦਰ।
ਅਹ ਦੇਖੋ, ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ, ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ ਨੀਚੇ, ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਇਸ ਸਾਰੇ ਕੰਮ ਦਾ।
ਇਹ ਕੌਂਸਲ ਕੌਂਸਲ ਸਾਹਿਬ, ਕਿਸੇ ਦੀ ਡੈਥ ਵੀ ਹੋ ਚੁੱਕੀ ਹੈ?
ਦੇਖੋ, ਸੁਣਨ ਵਿੱਚ ਮੈਨੂੰ ਆਇਆ ਹੈਗਾ, ਕਿਉਂਕਿ ਜਿਹੜਾ ਕਹਿ ਰਹੀ ਹਾਂ ਮੈਂ, ਮਿਲੇ ਨਹੀਂ ਸੀ ਦੋ ਮੈਂਬਰਸ, ਉਹ ਦਾਦੀ ਔਰ ਪੋਤਾ ਹੈ ਜੀ।
ਹਾਂ।
ਅਹ ਮੈਂ ਹਾਲੇ ਵੀ ਮਾਲਕ ਨੂੰ ਇਹੀ ਕਹਾਂਗੀ ਕਿ ਠੀਕ ਹੋਣ, ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ। ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ। ਮੈਂ ਰੱਬ ਅੱਗੇ ਹੱਥ ਜੋੜ ਕੇ ਵਾਰ-ਵਾਰ ਇਹੀ ਬੇਨਤੀ ਕਰ ਰਹੀ ਹਾਂ, ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ। ਮਾਤਾ ਰਾਣੀ ਦੇ ਦਿਨ ਨੇ, ਜੇ ਕੁਝ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ।
ਇਹ ਭਾਰਤ ਨਗਰ ਦਾ ਪੈਟਰੋਲ ਪੰਪ ਵਾਲੀ ਗਲੀ ਦਾ ਏਰੀਆ ਵੱਜਦਾ ਹੈ ਔਰ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਇੱਕ ਘਰ ਦੇ ਅੰਦਰ ਅੱਗ ਲੱਗੀ ਤੇ ਇੱਕ ਬਜ਼ੁਰਗ ਮਾਤਾ ਔਰ ਇੱਕ ਬੱਚੇ ਦਾ ਜਿਹੜਾ ਹੈ ਉਹ ਦੇਹਾਂਤ ਹੋਇਆ ਹੈ।
ਮਾਤਾ ਜੀ ਤੇ ਬਜ਼ੁਰਗ ਬੱਚੇ ਦੀ?
ਬਜ਼ੁਰਗ ਬੱਚੇ ਦਾ, ਮਾਤਾ ਜੀ ਔਰ ਬਜ਼ੁਰਗ ਬੱਚੇ ਦਾ, ਦੋ ਦੋ ਜਿਹੜੇ ਬੱਚੇ ਦਾ ਉਹਦੇ ਅੰਦਰ ਧੂੰਆਂ ਚਲਾ ਗਿਆ, ਇਸ ਕਰਕੇ ਉਹਦੀ ਡੈਥ ਹੋਈ ਹੈ। ਮਾਤਾ ਜੀ ਦੀ ਜਲਨ ਕਰਕੇ ਡੈਥ ਹੋਈ।
ਅੱਛਾ, ਕਿੰਨਾ ਛੋਟਾ ਬੱਚਾ ਸੀ?
ਬੱਚਾ ਪਲੱਸ ਟੂ ਚ ਪੜ੍ਹਦਾ ਜੀ।
ਅੱਛਾ ਜੀ।
ਹਾਂਜੀ।
ਅੱਛਾ, ਕੀ ਕਾਰਨ ਕੀ ਆ ਅੱਗ ਲੱਗੀ ਦਾ?
ਦੇਖੋ, ਕਾਰਨ ਤਾਂ ਹਜੇ ਪਤਾ ਨਹੀਂ ਲੱਗਿਆ, ਹਜੇ ਤਾਂ ਵਿਧਾਨ ਚ ਲੱਗਿਆ, ਸ਼ਾਇਦ ਮੇਬੀ ਸ਼ਾਰਟ ਸ਼ਾਰਟ ਸਰਕਟ ਹੀ ਹੋ ਸਕਦਾ। ਸ਼ਾਰਟ ਸਰਕਟ।
ਅੱਛਾ, ਤੇ ਕਿੰਨੇ ਵਜੇ ਲੱਗੀ ਸੀ ਅੱਗ?
ਇਹ ਕੋਈ ਲਗਭਗ ਅ, ਸਾ- ਸਾਢੇ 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 ਅੱਠ, ਸਾਢੇ ਅੱਠ।
ਅੱਛਾ, ਕਿੰਨੀਆਂ ਗੱਡੀਆਂ ਆ ਗਈਆਂ?
ਨੁਕਸਾਨ ਤਾਂ ਸਾਰਾ ਜਲ ਗਿਆ ਜੀ, ਸਾਰਾ ਜਲ ਗਿਆ। ਔਰ ਇਹ ਲੁਧਿਆਣੇ ਦੇ ਅੰਦਰ ਲਗਾਤਾਰ ਚੌਥੀ ਪੰਜਵੀਂ ਘਟਨਾ ਹੈ। ਕਾਰਨ ਇਹ ਹੈਗਾ ਕਿ ਜਿਹੜਾ ਬਿਜਲੀ ਡਿਪਾਰਟਮੈਂਟ ਹੈ, ਉਹਨਾਂ ਦੀ ਲਾਈਟ ਦਾ ਸਿਸਟਮ ਹੀ ਠੀਕ ਨਹੀਂ ਹੈਗਾ। ਜ਼ਿਆਦਾ ਸ- ਅੱਗ ਲੱਗ ਰਹੀ ਹੈ, ਉਹ ਸ਼ਾਰਟ ਸਰਕਟ ਕਰਕੇ ਲੱਗ ਰਹੀ ਹੈ ਔਰ ਲਾਈਟ ਫਲਕਚੁਏਟ ਕਰਦੀ ਹੈ, ਲਾਈਟ ਫਲਕਚੁਏਟ ਹੁੰਦੀ ਹੈ ਤੇ ਅੱਗ ਲੱਗਦੀ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਲੁਧਿਆਣਾ।
ਅੱਛਾ ਸਰ, ਆਹ ਕਿਹੜਾ ਏਰੀਆ ਜੀ?
ਇਹ ਭਾਰਤ ਨਗਰ ਚੋਂ, ਭਾਰਤ ਨਗਰ ਕਹਿੰਦੇ ਆ ਇਹਨੂੰ, ਤਿੰਨ ਨੰਬਰ ਗਲੀ ਹੈ।
ਅੱਛਾ ਸਰ, ਕੀ ਅੱਗ ਕਿੰਨੇ ਲੱਗੀ ਹੈ?
ਲੱਗਣ ਦਾ ਤਾਂ ਕੋਈ ਸਾਨੂੰ ਪਤਾ ਨਹੀਂ ਹੈਗਾ ਕਿੱਦਾਂ ਲੱਗੀ ਹੈਗੀ, ਅਸੀਂ ਲੱਗੀ ਤੋਂ ਆਏ ਹੈਗੇ। ਇੱਕ ਕੀ ਨਾ ਹੈਗਾ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਅੱਛਾ ਸਰ, ਨੁਕਸਾਨ ਕਿੰਨਾ ਹੈ?
ਨੁਕਸਾਨ ਦਾ ਅੱਗ ਬੁਝੀ ਤੋਂ ਬਾਅਦ ਪਤਾ ਲੱਗੂ। ਹੈ ਤਾਂ ਗਰਾਊਂਡ ਫਲੋਰ ਹੀ ਜਿਹੜਾ ਇਹਨਾਂ ਦਾ ਫੈਕਟਰੀ ਚੱਲਦੀ ਹੈ, ਉਹਦਾ ਜਿਹੜਾ ਇੱਥੇ ਸਮਾਨ ਪਿਆ ਹੈਗਾ, ਉਹਦਾ ਸਾਰੇ ਦਾ ਲਗਭਗ ਨੁਕਸਾਨ ਹੈਗਾ ਹੀ ਹੈ ਜੀ। ਕਿੰਨਾ ਹੈਗਾ ਨਾ ਸਮਾਨ, ਕਿੰਨਾ ਨਹੀਂ ਹੈਗਾ, ਉਹ ਤੁਹਾਨੂੰ ਅਹ, ਇਹਦੇ ਓਨਰ ਦੱਸਣਗੇ।
ਅੱਛਾ ਸਰ,
ਨਹੀਂ, ਡੈਥ ਦੇ ਬਾਰੇ ਸਾਨੂੰ ਨਹੀਂ ਪਤਾ, ਅਸੀਂ ਇੱਥੋਂ ਜਿੰਦੇ ਕੱਢੇ ਹੈਗੇ ਆ, ਰਿਸਕਿਊ ਕੀਤਾ ਅਸੀਂ। ਇੱਕ ਗੁਆਂਢੀਆਂ ਦੇ ਜਿਹੜਾ ਹੈਗਾ ਸਾਡਾ ਛੱਤ ਉਧਰ ਦੀ ਪੌੜੀ ਪੂੜੀ ਲਾ ਕੇ ਰਿਸਕਿਊ ਕੀਤਾ ਹੈਗਾ। ਇੱਕ ਮਾਤਾ ਜੀ ਇਹਨਾਂ ਦਾ ਇੱਦਾਂ ਬਾਹਰ ਦੱਸ ਰਹੇ, ਉਹਨੂੰ ਪੈਰਾਲਾਈਜ਼ ਸੀਗਾ, ਉਹ ਤੋਂ ਬਾਹਰ ਨਹੀਂ ਆਇਆ ਗਿਆ, ਤੇ ਉਹਨੂੰ ਅਸੀਂ ਇਹਨਾਂ ਦੀਆਂ ਪੌੜੀਆਂ ਵਿੱਚ ਦੀ ਬੀਏ ਸੈੱਟ ਪਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ ਹੈ ਜੀ ਅੰਦਰੋਂ।
ਸਰ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਗੱਡੀਆਂ ਸੱਤ ਅੱਠ ਹੈਗੀਆਂ ਸਾਡੀਆਂ, ਜੋ ਕਿ ਨੌਂ ਵਜੇ ਤੋਂ ਲੈ ਕੇ ਵਾਰ-ਵਾਰ ਰੀਫਿਲਿੰਗ ਹੋ ਕੇ ਇੱਥੇ ਪਹੁੰਚ ਰਹੀਆਂ ਨੇ।
ਸਰ, ਅੱਗ ਤੇ ਕਿੰਨਾ ਕੁ ਕਾਬੂ ਪਾਇਆ ਗਿਆ ਕਿਸ ਤਰ੍ਹਾਂ?
ਅੱਗ ਲਗਭਗ ਅੱਸੀ ਪਰਸੈਂਟ ਕਾਬੂ ਹੀ ਹੈ, ਥੋੜੀ ਬਹੁਤੀ ਰਹਿ ਗਈ ਜਿਹੜੀ ਪਿੱਛੇ ਦੀਵਾਰ ਦੇ ਨਾਲ ਲੱਗੀ ਹੋਈ ਹੈ, ਉਹ ਰਹਿ ਗਈ।
ਚੋਪੜਾ ਇੰਡਸਟਰੀ ਹੈਗੀ ਆ ਭਾਰਤ ਨਗਰ 'ਚ ਚ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਇਹਨਾਂ ਦਾ ਥੱਲੇ ਧਾਗੇ ਦਾ ਤੇ ਉੱਨ ਵਗੈਰਾ ਦਾ ਕੰਮ ਸੀਗਾ ਥੱਲੇ। ਉਹ ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਇੱਕ ਲੇਡੀ ਦੀ, ਉਹ ਕਰੀਬ ਸਤੱਤਰ ਕੁ ਸਾਲ ਦੀ ਸੀ, ਵੀਲ ਚੇਅਰ 'ਤੇ ਸੀਗੀ, ਉਹਦੀ ਡੈਥ ਹੋ ਗਈ ਆ।
ਜੀ
ਇੱਕ ਲੜਕਾ ਸੀਗਾ ਤੇ ਉਹ ਡੀਐਮਸੀ ਦਾਖਲਾ, ਉਹ ਸੀਰੀਅਸ ਹੋ ਗਈ ਤੇ
ਜੀ ਸਰ, ਇਹ ਪ- ਪਤਾ ਲੱਗਿਆ ਕੀ ਕੀ ਕਾਰਨ ਹੋਇਆ ਜਿਹੜੇ ਉਹਨੂੰ?
ਇਹ ਜੋ ਤੋਂ ਮੌਕੇ ਤੋਂ ਹੁਣ ਪਤਾ ਲੱਗਿਆ, ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਹੋਇਆ। ਥੱਲੇ ਪਲਾਸਟਿਕ ਵਗੈਰਾ ਦਾ ਧਾਗਾ ਵਗੈਰਾ ਸੀਗਾ ਨੇ ਥੱਲੇ ਤੇ ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ ਥੱਲੇ।
ਸਰ, ਕਿੰਨੇ ਜਣੇ ਸੀਗੇ ਅੰਦਰ ਟੋਟਲ?
ਹਾਂਜੀ।
ਘਰ ਦੇ ਕਿੰਨੇ ਜਾਣੇ ਸੀ?
ਕਰਦੇ ਹੁਣ ਪਤਾ ਕਰਦਾ, ਬਾਕੀ ਹਸਪੀਟਲ ਗਏ ਹੋਏ ਆ, ਕਿੰਨੇ ਕੁ ਬੰਦੇ ਸੀਗੇ ਅੰਦਰ, ਮੌਕੇ ਤੋਂ ਪਤਾ ਲੱਗਦਾ, ਬਾਅਦ ਚ ਵੈਰੀਫਾਈ ਕਰਦੇ ਹਾਂ।